ਸੀ ਵੀ ਸਿੱਖ ਕਿਸੇ ਵਿੱਚ ਮਿਲ ਨਹੀਂ ਸਕਦਾ ਜੀ। ਗੁਰਬਾਣੀ ਦੇ ਇੱਕ ਮੈਂ ਬਚਨ ਨਾਲ ਇੱਕ ਗੱਲ ਸਾਂਝੀ ਕਰਾਂਗਾ। ਜਿਵੇਂ ਕੁੰਭ ਦਾ ਮੇਲਾ ਚੱਲ ਰਿਹਾ ਨਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੋਲ ਆਉਂਦੇ ਆ, ਕਬੀਰ ਸਾਹਿਬ ਜੀ ਦਾ ਬਚਨ ਹੈ, ਬਨਾਰਸੀ ਤਪ ਕਰੈ ਉਲਟ ਤੀਰਥ ਮਰੈ, ਅਗਨ ਦਹਿ ਕਾਇਆ ਕਲਪ ਕੀਜੈ, RAM ਨਾਮ ਸਰ ਤਉ ਨ ਪੂਜੈ। ਰਾਮਕਲੀ ਰਾਗ ਦੇ ਵਿੱਚ ਸ਼ਬਦ ਕਦੇ ਅਰਥਾਂ ਸਮੇਤ ਪੜ੍ਹਿਓ। ਕਬੀਰ ਸਾਹਿਬ ਨੇ ਜਿਹੜੀ ਇਹ ਗੱਲ ਲਿਖੀ ਨਾ, ਕਹਿੰਦੇ ਲੋਕ ਨਾ ਬਨਾਰਸ ਦੀ ਧਰਤੀ ਤੇ ਜਾ ਕੇ ਪੁੱਠਾ ਲੰਮ ਕੇ ਤਪ ਕਰਦੇ ਸੀ, ਤੀਰਥਾਂ ਉੱਤੇ ਪ੍ਰਾਣ ਤਿਆਗਦੇ ਸੀ, ਅੱਗ ਦੇ ਵਿੱਚ ਬਹਿੰਦੇ ਸੀ, ਅੱਗ ਦੇ ਦੁਆਲੇ ਆਪਣੇ ਆਪ ਨੂੰ ਧੂਣੀਆਂ ਤਾਪ ਕੇ ਬਹਿੰਦੇ ਸੀ। ਉਹਨਾਂ ਨੇ ਸ਼ਬਦ ਜਦੋਂ ਲਿਖਿਆ ਨਾ, ਕਬੀਰ ਸਾਹਿਬ ਦੇ ਬੋਲ ਹਜਮ ਨਹੀਂ ਹੋਏ। ਬਨਾਰਸੀ ਤਪ ਕਰੈ ਉਲਟ ਤੀਰਥ ਮਰੈ, ਅਗਨ ਦਹਿ ਕਾਇਆ ਕਲਪ ਕੀਜੈ।
क्या फिर मैं
ਉਹਨਾਂ ਨੇ ਲਿਖਿਆ, RAM ਨਾਮ ਸਰ ਤਉ ਨ ਪੂਜੈ। ਕਹਿੰਦੇ ਰੱਬ ਦੀ ਪ੍ਰਾਪਤੀ ਵਾਲੇ ਲੱਛਣ ਨਹੀਂ ਹੈਗੇ। ਅੱਗੇ ਉਹਨਾਂ ਨੇ ਪਤਾ ਕੀ ਲਿਖਿਆ? ਛੋਡ ਛੋਡ ਰੇ ਪਖੰਡੀ ਮਨ, ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਕਹਿੰਦੇ ਲੇਖਾ ਜੋਖਾ ਤਾਂ ਜਿੰਦ ਨਾਲ ਹੋਣਾ, ਜੀ ਨਾਲ, ਸਰੀਰ ਨੂੰ ਕਲਪਾਈ ਜਾਂਦਾ ਤੂੰ। ਇੱਕ ਸ਼ਬਦ ਹੋਰ ਹੁੰਦਾ ਜੀ, ਅਸ ਦਾਨ ਗਜ ਦਾਨ ਸੇਜਾ ਨਾਰੀ ਭੂਮ ਦਾਨ, ਐਸਾ ਦਾਨ ਨਿਤ ਨਿਤੈ ਕੀਜੈ। ਲੋਕ ਮੁਕਤੀ ਵਾਸਤੇ ਅਸ ਦਾ ਅਰਥ ਹਾਥੀ ਘੋੜੇ ਵੀ ਦਾਨ ਕਰਦੇ ਸੀ, ਆਪਣੀ ਔਰਤ ਵੀ ਦਾਨ ਕਰ, ਅੱਜ ਵੀ ਹੋ ਰਿਹਾ ਜੀ ਕੁੰਭ ਦੇ ਮੇਲੇ ਤੇ, ਆਪਣੀ ਔਰਤ ਵੀ ਦਾਨ ਕਰਦੇ ਸੀ। ਐਸਾ ਦਾਨ ਨਿਤ ਨਿਤੈ ਕੀਜੈ। ਬਾਬੇ ਨੇ ਕਿੰਨਾ ਲੰਮਾ ਸਮਾਂ ਪਹਿਲਾਂ ਇਹ ਗੱਲਾਂ ਲਿਖੀਆਂ ਕਬੀਰ ਸਾਹਿਬ ਨੇ। ਅੱਗੇ ਉਹਨਾਂ ਨੇ ਲਿਖਿਆ, ਕੁੰਭ ਜਿਉ ਕੇਦਾਰ ਜਾਈ ਨਹਾਈਐ, ਗੋਮਤੀ ਸਹਸ ਦਾਨ ਦੀਜੈ। ਕਹਿੰਦੇ ਕੋਈ ਕੇਦਾਰ ਜਾਂਦਾ, ਕੋਈ ਕੁੰਭ ਦਾ ਇਸ਼ਨਾਨ ਕਰਦਾ, ਕਹਿੰਦੇ ਇਹ ਰੱਬ ਦੀ ਪ੍ਰਾਪਤੀ ਵਾਲੇ ਲੱਛਣ ਨਹੀਂ ਜੀ। ਮਾਫ ਕਰਨਾ, ਅਸੀਂ ਸਮਾਜ ਵਿੱਚ ਨਾ ਕਿਹੋ ਜਿਹਾ ਬੰਦਾ ਪ੍ਰਵਾਨ ਕਰਦੇ ਹਾਂ? ਅਸੀਂ ਸਮਾਜ ਵਿੱਚ ਇੱਕ ਸਾਫ਼ ਸੁਥਰਾ, ਇੱਕ ਚੰਗਾ ਬੰਦਾ ਪ੍ਰਵਾਨ ਕਰਾਂਗੇ ਨਾ ਜੀ। ਕੋਈ ਆਖੇ ਮੈਂ ਸਮਾਜ ਵਿੱਚ ਨੰਗਾ ਰਹਿਣਾ ਚਾਹੁੰਦਾ, ਮੈਂ ਕੱਪੜੇ ਨਹੀਂ ਪਹਿਨਾਂਗਾ, ਆਪਾਂ ਕਵਾਂਗੇ ਭਾਈ ਪਰਿਵਾਰ ਆ ਸਾਡਾ, ਬਾਲ ਬੱਚੇ ਨੇ, ਕੱਪੜਾ ਤਨ ਵਾਸਤੇ ਬਣਿਆ, ਸਰੀਰ ਨੂੰ ਢੱਕਣ ਵਾਸਤੇ ਬਣਿਆ, ਸਰੀਰ ਉੱਤੇ ਕੱਪੜਾ ਕਿਉਂ ਨਹੀਂ ਪਹਿਨਦਾ? ਬਾਬੇ ਨਾਨਕ ਨੇ ਨਾ ਕਿੰਨਾ ਸਮਾਂ ਪਹਿਲਾਂ ਇਹ ਆਸਾ ਦੀ ਵਾਰ ਵਿੱਚ ਗੱਲ ਲਿਖੀ। ਮਹਾਰਾਜ ਕਹਿੰਦੇ ਬਸਤਰ ਨਾ ਪਹਿਰੇ, ਬਸਤਰ ਦਾ ਅਰਥ ਹੈ ਕੱਪੜੇ। ਗੁਰੂ ਨਾਨਕ ਜਿਹੜੇ ਸਿੱਖ ਨਾ ਕਹਿੰਦੇ ਵੀ ਚਲੋ ਜੀ ਜਾਣ ਨਾਲ ਕੀ ਹੁੰਦਾ, ਫਿਰ ਬਾਬੇ ਦੇ ਬਚਨਾਂ ਨੂੰ, ਬਾਣੀ ਨੂੰ ਕਿੱਥੇ ਰੱਖੋਗੇ ਤੁਸੀਂ?
ਕਿਉਂ ਅਸੀਂ ਭੀੜ ਮਗਰ ਤੁਰਦੇ ਹਾਂ? ਕਦੇ ਅਸੀਂ ਪਤਾ ਨਹੀਂ ਕਿਉਂ ਨਹੀਂ ਆਪਣੇ ਆਪ ਨੂੰ ਸਮਝ ਰਹੇ, ਵਿਚਾਰ ਕਰਦੇ ਵੀ ਮਹਾਰਾਜ ਬਾਣੀ ਵਿੱਚ ਕੀ ਕਹਿੰਦੇ ਐ। ਬਸਤਰ ਨਾ ਪਹਿਰੇ ਅਹਨਿਸ ਕਹਿਰੇ ਮੋਨ ਬਿਗੁੱਤਾ, ਕਿਉ ਜਾਗੈ ਗੁਰ ਬਿਨ ਸੁੱਤਾ। ਪਗ ਉਪਿਤਾਣਾ ਆਪਣਾ ਕੀਆ ਖਮਾਣਾ, ਅਲਮਲ ਖਾਈ ਸਿਰ ਛਾਈ ਪਾਈ। ਮੂਰਖ ਅੰਧੇ ਪਤ ਗਵਾਈ, ਰਹੈ ਬਿਬਾਣੀ ਮੜੀ ਮਸਾਣੀ, ਅੰਧ ਨਾ ਜਾਣੈ ਫਿਰ ਪਛਤਾਣੀ। ਇਹ ਗੁਰੂ ਨਾਨਕ ਸਾਹਿਬ ਦੇ ਸ਼ਲੋਕ ਨੂੰ ਕਿੱਥੇ ਰੱਖੋਗੇ ਜੀ ਫਿਰ? ਮਹਾਰਾਜ ਤਾਂ ਕਹਿੰਦੇ ਅਲਮਲ ਖਾਈ ਸਿਰ ਛਾਈ ਪਾਈ, ਕਹਿੰਦੇ ਸਿਰ ਵਿੱਚ ਸਵਾਹ ਪਾਈ ਜਾਂਦਾ। ਬੰਦਾ ਸਿਰ ਵਿੱਚ ਇੱਕ ਦਿਨ ਕੰਘਾ ਨਾ ਕਰੇ ਜੀ, ਨੀਂਦ ਨਹੀਂ ਆਉਂਦੀ। ਰਹਿਤਨਾਮੇ ਪੜ੍ਹ ਕੇ ਵੇਖੋ, ਰਹਿਤਨਾਮਿਆਂ ਵਿੱਚ ਹਦਾਇਤ ਕੀਤੀ, ਕਹਿੰਦੇ ਸਿੱਖ ਨੇ ਸ਼ਾਮ ਨੂੰ ਵੀ ਤੇ ਸਵੇਰੇ ਵੀ ਸਿਰ ਵਿੱਚ ਕੰਘਾ ਕਰਨਾ। ਕੰਘਾ ਐਨਰਜੀ ਦਿੰਦਾ ਜੀ। ਕੇਸਾਂ ਨੂੰ ਸਵਾਰਨਾ, ਚੁਣ ਕੇ ਪੱਗ ਬੰਨ੍ਹਣਾ। ਸਿੱਖ ਜਿਹੜੇ ਪੁਰਾਣੇ ਰਹਿਤਨਾਮੇ ਨੇ ਨਾ ਜੀ, ਉਹਨਾਂ ਰਹਿਤਨਾਮਿਆਂ ਵਿੱਚ ਲਿਖਿਆ ਵੀ ਇਹ ਪਾਗ ਨੂੰ ਚੁਣ ਕੇ ਬੰਨ੍ਹਣਾ, ਸਿਰ ਵਿੱਚ ਕੰਘਾ ਕਰਨਾ। ਮੇਰੇ ਲਾਲ ਜੀ, ਇਹ ਗੱਲਾਂ ਲਿਖੀਆਂ ਰਹਿਤਨਾਮਿਆਂ ਵਿੱਚ। ਹੁਣ ਜਿਹਨੇ ਵਾਲ ਹੀ ਜੋੜ ਲਏ ਜੀ, ਉਹ ਕਿਵੇਂ ਕੰਘਾ ਕਰੂਗਾ ਜੀ? ਗੁਰੂ ਨਾਨਕ ਸਾਹਿਬ ਦੀ ਪੌੜੀ ਲੈ ਲਓ, ਮੈਂ ਬਹੁਲਾ ਦੂਰ ਨਹੀਂ ਜਾਂਦਾ। ਬਾਬੇ ਨਾਨਕ ਦੀ ਪੌੜੀ ਹੈ, ਉਹਦੇ ਵਿੱਚ ਲਿਖਿਆ, ਮੁੰਦਾ ਸੰਤੋਖ ਸ਼ਰਮਪਤ ਝੋਲੀ, ਧਿਆਨ ਕੀ ਕਰੈ ਵਿਭੂਤ। ਇਹ ਤਾਂ ਬਾਬੇ ਨਾਨਕ ਦੀ ਪੌੜੀ ਤੁਹਾਡੇ ਯਾਦ ਹੋਣੀ। ਜਦੋਂ ਮਹਾਰਾਜ ਦਾ ਨਾ ਜੀ ਜੋਗੀਆਂ ਨਾਲ ਮਿਲਾਪ ਹੋਇਆ ਸੁਮੇਲ ਪਰਬਤ ਤੇ, ਸਿੱਧਾਂ ਨਾਲ ਗੋਸ਼ਟੀ ਹੋਈ, ਮਹਾਰਾਜ ਨੇ ਸਵਾਲ ਕੀਤਾ, ਕਹਿੰਦੇ ਮਨ ਨੂੰ ਸੰਤੋਖੀ ਕਰਿਆ? ਉਹ ਕਹਿੰਦੇ ਅਸੀਂ ਘਰ ਛੱਡ ਕੇ ਬੈਠੇ ਹਾਂ, ਹੋਰ ਕੀ ਕਰੀਏ? ਮਹਾਰਾਜ ਕਹਿੰਦੇ ਕੰਨ ਕਿਉਂ ਪੜਾਏ ਐ? ਕਹਿੰਦੇ ਸਾਡਾ ਇਹ ਦਿੱਖ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜੇ ਕਿਤੇ ਸੰਤੋਖ ਦੀਆਂ ਮੁੰਦਰਾਂ ਨਾ ਤੁਸੀਂ, ਮੁੰਦਾ ਸੰਤੋਖ ਸ਼ਰਮਪਤ ਝੋਲੀ, ਜੇ ਸੰਤੋਖੀ ਕਦੇ ਮਨ ਨੂੰ ਬਣਾ ਲੈਂਦੇ ਤਾਂ ਆਹ ਕੰਮ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ, ਨਾ ਕੰਨ ਪੜਾਉਣ ਦੀ ਲੋੜ, ਨਾ ਘਰ-ਬਾਰ ਛੱਡਣ ਦੀ ਲੋੜ। ਧਿਆਨ ਕੀ ਕਰੈ ਵਿਭੂਤ, ਆਪਣਾ ਧਿਆਨ ਰੱਬ ਨਾਲ ਜੋੜਿਆ ਹੁੰਦਾ। ਇਹ ਧਿਆਨ ਦੀ ਵਿਭੂਤੀ ਸੀ, ਪਿੰਡੇ ਤੇ ਸਵਾਹ ਮਲੀ ਜਾਂਦੇ ਹੋ। ਅਸੀਂ ਕਿੱਥੇ ਖੜ੍ਹ ਗਏ ਜੀ? ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਅਸਲ ਥਿਊਰੀ ਹੈ, ਮਹਾਰਾਜ ਦੇ ਬੋਲ ਨੇ, ਸਾਨੂੰ ਕਿੱਥੇ ਲੈ ਕੇ ਜਾਂਦੇ, ਅਸੀਂ ਫੇਰ ਭੀੜ ਮਗਰ ਤੁਰਦੇ ਹਾਂ। ਖਾਸ ਕਰਕੇ ਉਹਨਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਲ ਲਈ, ਅੰਮ੍ਰਿਤ ਪਾਨ ਕੀਤਾ ਹੋਇਆ, ਕਿਉਂ ਭੀੜ ਵਿੱਚ ਮਰਦੇ ਹੋ? ਕਿੰਨੇ ਲੋਕਾਂ ਦਾ ਨੁਕਸਾਨ ਹੋ ਗਿਆ। ਉੱਥੋਂ ਦੇ ਜਿਹੜੇ ਉਹ ਦੰਭੀ ਲੋਕ, ਪਖੰਡੀ ਲੋਕ ਲਿਖਿਆ ਜੀ ਮਹਾਰਾਜ ਦੀ ਬਾਣੀ ਨੇ। ਕੋਈ ਬਾਂਹ ਖੜ੍ਹੀ ਕਰਕੇ ਬੈਠਾ ਹੈ, ਕੋਈ ਜਟਾਵਾਂ ਵਧਾ ਕੇ ਬੈਠਾ। ਹੁਣ ਆਮ ਲੋਕਾਂ ਨੂੰ ਲੱਗੂ ਵੀ ਦੇਖੋ ਜੀ ਨਿੰਦਿਆ ਕਰ ਦਿੱਤੀ। ਗੁਰਮੁਖੋ, ਜਿਹੜੀ ਚੀਜ਼ ਨੂੰ ਬਾਣੀ ਮਾਨਤਾ ਨਹੀਂ ਦਿੰਦੀ, ਅਸੀਂ ਕਿਵੇਂ ਮਾਨਤਾ ਦੇ ਦਈਏ? ਜਿਹੜੀ ਚੀਜ਼ ਨੂੰ ਬਾਬਾ ਕਬੀਰ ਜੀ ਨਹੀਂ ਮੰਨਦੇ, ਗੁਰੂ ਨਾਨਕ ਸਾਹਿਬ ਜੀ ਨਹੀਂ ਮੰਨਦੇ, ਅਸੀਂ ਉਹਨਾਂ ਨੂੰ ਰੱਬ ਦੇ ਭਗਤ, ਰੱਬ ਦੇ ਪਿਆਰੇ ਕਿਵੇਂ ਕਹਿ ਸਕਦੇ ਹਾਂ? ਇਹ ਨਿਰਾ ਪਖੰਡ ਹੈ ਜੀ। ਤੁਸੀਂ ਵੇਖੋ ਸੋਸ਼ਲ ਮੀਡੀਆ ਤੇ ਰੋਜ਼ਾਨਾ ਤੁਸੀਂ ਵੀਡੀਓ ਵੇਖਦੇ ਹੋ, ਜੇ ਕੋਈ ਪੱਤਰਕਾਰ ਜਾਂਦਾ ਉਹਦੇ ਮਗਰ ਪੈ ਜਾਂਦੇ ਆ।
ਕੋਈ ਕਿਸੇ ਤਰ੍ਹਾਂ ਬੋਲਦਾ, ਕਿਸੇ ਤਰ੍ਹਾਂ ਬੋਲਦਾ। ਇਹਨਾਂ ਨੂੰ ਪੂਰੇ ਹਿੰਦੁਸਤਾਨ ਵਿੱਚ ਜਿਨ੍ਹਾਂ ਦੀ ਵੱਡੀ ਪ੍ਰਾਪਤੀ ਹੁੰਦੀ ਜੀ, ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਉਂ ਜਾਣਾ ਪੈਂਦਾ ਦਿੱਲੀ? ਕਿੰਨੇ ਜਵਾਨ ਸਾਡੇ ਮਰੀ ਜਾਂਦੇ ਆ, ਕਿੰਨਾ ਕੁਝ ਵਾਪਰੀ ਜਾਂਦਾ। ਫਿਰ ਇਹ ਉੱਥੇ ਇਹਨਾਂ ਨੂੰ ਭੇਜਣਾ ਸੀ ਵੀ ਤੁਸੀਂ ਜਿਹੜੀ ਬਾਹਰੀ ਕੋਈ ਆਫਤ ਆਉਂਦੀ ਹੈ ਸਾਡੇ ਤੇ, ਦੇਸ਼ ਉੱਤੇ, ਤੁਸੀਂ ਉਹਨੂੰ ਰੋਕੋ। ਜੇ ਇਸ ਤਰ੍ਹਾਂ ਕੋਈ ਕੰਮ ਬਣਨਾ ਹੁੰਦਾ ਜੀ, ਫਿਰ ਗੁਰੂ ਨਾਨਕ ਸਾਹਿਬ ਨੂੰ ਤੁਰਨ ਦੀ ਲੋੜ ਨਹੀਂ ਪੈਣੀ ਸੀ। ਅੱਜ ਦਾ ਜਿਹੜਾ ਇਹ ਸ਼ਬਦ ਆ ਗਿਆ ਸੀ ਵਿੱਚ ਕਿ ਗੁਰੂ ਸਾਹਿਬ ਨੇ ਸਾਨੂੰ ਇੱਕ ਵਰਦੀ ਦਿੱਤੀ, ਪੰਜ ਕਕਾਰ ਦਿੱਤੇ ਵੀ ਸਿੱਖ ਇਹਨਾਂ ਤੋਂ ਵੱਖਰਾ ਭਾਈ, ਸਿੱਖ ਇਹਨਾਂ ਵਿੱਚ ਨਹੀਂ ਮਿਕਸ ਹੋ ਸਕਦਾ ਕੋਈ। ਅਸਲ ਜਿਹੜੀ ਆਪਾਂ ਵਿਚਾਰ ਕਰ ਰਹੇ ਸੀ, ਤੁਸੀਂ ਅੰਮ੍ਰਿਤਪਾਨ ਕੀਤਾ, ਖੰਡੇ ਬਾਟੇ ਦੀ ਪੌਲ ਲਈ ਹੈ, ਤੁਹਾਡੇ ਲਈ ਕੁੰਭ ਸਭ ਤੋਂ ਵੱਡਾ ਕੁੰਭ ਗੁਰਬਾਣੀ ਦਾ ਗਿਆਨ ਹੈ। ਆਪਣੇ ਘਰ ਬਹਿ ਕੇ ਮਾਂ-ਬਾਪ ਦੀ ਸੇਵਾ ਕਰ ਲਓ।